ਪੈਸਾ ਬੋਲਦਾ ਦੀ ਸਟਾਰ ਕਾਸਟ ਸਚਕੰਡ ਸ੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚੀ ਇਸ ਮੌਕੇ ਸਟਾਰ ਕਾਸਟ ਦਾ ਕਹਿਣਾ ਸੀ ਕਿ ਇਸ ਜਗ੍ਹਾ ਆ ਕੇ ਮਾਨੂੰ ਖੁਸ਼ੀ ਮਿਲਦੀ ਹੈ ਤੇ ਇੱਕ ਪਰਵਾਰਿਕ ਫਿਲਮ ਹੈ ਇਸ ਨੂੰ ਹਰ ਕਿਸੇ ਨੂੰ ਵੇਖਣਾ ਚਾਹੀਦਾ ਹੈ ਤੇ ਉਹਨਾਂ ਨੇ ਕਿਹਾ ਕਿ ਫਿਲਮ ਬਹੁਤ ਵਧੀਆ ਸੰਦੇਸ਼ ਦਿੰਦੀ ਹੈ ਫਿਲਮ ਆ ਰਹੀ ਹੈ ਜੀ ਸਾਡੀ 23 ਫਰਵਰੀ ਨੂੰ ਜੇ ਪੈਸਾ ਬੋਲਦਾ ਹੁੰਦਾ ਬਸ ਹਰਮੰਦਰ ਸਾਹਿਬ ਪਹੁੰਚੇ ਆ ਜੀ ਬਾਬਾ ਜੀ ਦੀ ਹਜ਼ੂਰੀ 'ਚ ਮੱਥਾ ਟੇਕਣ ਸਾਡੀ ਸਾਰੀ ਟੀਮ ਆਈ ਆ ਤੇ ਇਹੀ ਅਰਦਾਸ ਕੀਤੀ ਹੈ ਕਿ ਫਿਲਮ ਵਧੀਆ ਜਾਵੇ ਤੇ ਫਿਰ ਵੀ ਕਿਤੇ ਨਾ ਕਿਤੇ ਸ਼ੂਟਿੰਗ ਚੱਲ ਰਹੀ ਹੈ ਫਿਲਮ ਦੀ ਵੱਖ-ਵੱਖ ਪੰਜਾਬ ਦੇ ਹਿੱਸਿਆਂ ਦੇ ਵਿੱਚ ਮਰਿੰਡਾ, ਕਰਾਲੀ, ਮੋਹਾਲੀ ਸਭ ਪਾਸੇ ਸ਼ੂਟਿੰਗ ਹੋਈ ਹੈ ਜੀ ਤੇ ਵਧੀਆ ਪਰਿਵਾਰਕ ਫਿਲਮ ਆ ਪਰਿਵਾਰ ਨਾਲ ਦੇਖਣ ਵਾਲੀ ਫਿਲਮ ਹੈ ਜੀ ਕਿੰਨੀ ਤੇਰੇ ਰਿਲੀਜ਼ ਹੋ ਰਹੀ ਹੈ 23 ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ ਲੋਕਾਂ ਨੂੰ ਕੀ ਮੈਸੇਜ ਆਉਣਾ ਚਾਹੀਦਾ ਮੈਸੇਜ ਤਾਂ ਇਹੀ ਵੀ ਚੰਗੀਆਂ ਚੀਜ਼ਾਂ ਦੇਖੋ ਜਿਹੜੀਆਂ ਚੰਗੇ ਐਫਰਟ ਜੇ ਅਸੀਂ ਕਰਦੇ ਆ ਤਾਂ ਦੇਖੋ ਜ਼ਰੂਰ ਤਾਂ ਹੀ ਅੱਗੇ ਅਸੀਂ ਹੋਰ ਵਧੀਆ ਐਫਰਟ ਕਰ ਸਕਾਂਗੇ ਇਹ ਸਾਡੀ ਫਿਲਮ ਆ ਰਹੀ ਹੈ 23 ਫਰਵਰੀ ਨੂੰ ਜੇ ਪੈਸਾ ਬੋਲਦਾ ਹੁੰਦਾ ਉਹਦੇ ਲਈ ਅਰਦਾਸ ਕਰਨ ਆਈ ਸੀਗੇ ਅਸੀਂ ਤਾਂ ਇਹੀ ਕਾਵਾਂਗੇ ਕਿ ਜੀ ਸਾਰੇ ਲੋਕੀ ਫਿਲਮ ਦੇਖਣ ਜਾਣ ਉਹੜਾ ਵਿੱਚ ਕਿਸ ਤਰ੍ਹਾਂ ਦਾ ਕਿਰਦਾਰ ਨਿਭਾਇਆ? ਅ ਇੱਕ ਬਹੁਤ ਹੀ ਸਿੰਪਲ ਕਲਾਸ ਯੂ ਨੋ ਇੱਕ ਮਿਡਲ ਕਲਾਸ ਕੁੜੀ ਦਾ ਕੈਰੈਕਟਰ ਹੈ। ਇੱਕ ਬਹੁਤ ਹੀ ਪਿਆਰਾ ਐਂਡ ਸਿੰਪਲ ਜਿਹਾ ਕੈਰੈਕਟਰ ਹੈ। ਸੋ ਆਈ ਥਿੰਕ ਰਾਣੀ ਦਾ ਕੈਰੈਕਟਰ ਹੈ। ਸੋ ਆਈ ਥਿੰਕ ਲੋਕਾਂ ਨੂੰ ਬਹੁਤ ਪਸੰਦ ਆਏਗਾ। ਸੋ ਆਈ ਥਿੰਕ ਲੋਕ ਰਿਲੇਟ ਵੀ ਕਰ ਕਰ ਪਾਣਗੇ ਇਸ ਕੈਰੈਕਟਰ ਦੇ ਨਾਲ। ਇੱਕ ਪਿੰਡ ਦੀ ਪੋਲੀ ਵਾਲੀ ਕੁੜੀ ਦਾ ਕੈਰੈਕਟਰ ਹੈ। ਜਿਸ ਤਰ੍ਹਾਂ ਪਹਿਲੇ ਫਿਲਮਾਂ ਸੀ ਤੇ ਇਹ ਵਿੱਚ ਨਹੀਂ ਦਿਖਾ ਸਕਦਾ। ਇਹਦੇ ਵਿੱਚ ਖਾਸ ਇਹ ਹੈ ਕਿ ਜੋ ਮੈਨੂੰ ਲੱਗਦਾ ਕਹਾਣੀ ਜਿਹੜੀ ਕਹਾਣੀ ਹੈ ਆਈ ਥਿੰਕ ਲੋਕ ਰਿਲੇਟ ਕਰ ਪਾਣਗੇ ਇਸ ਕਹਾਣੀ ਦੇ ਨਾਲ ਇੱਕ ਸਿੰਪਲ ਫੈ ਸੋ ਆ इवन ਮੇਰਾ ਜੋ ਕੈਰੈਕਟਰ ਹੈ ਮੈਂ ਪਹਿਲੀ ਵਾਰ ਯੂ نو ਉਹਨੂੰ ਟੈਨ ਲੁੱਕ ਦਿੱਤੀ ਹੈ ਇੱਕ ਡਿਫਰੈਂਟ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਹੈ ਸੋ ਜੋ ਮੈਨੂੰ ਲੱਗਦਾ ਹੈ ਕਿ ਲੋਕ ਰਿਲੇਟ ਕਰ ਪਾਣਗੇ ਕਹਾਣੀ ਦੀ ਨਾਲ ਰਿਲੇਟ ਕਰ ਪਾਣਗੇ ਸਭ ਤੋਂ ਪਹਿਲਾਂ ਮੇਰੇ ਕੈਰੈਕਟਰ ਹਰਦੀਪ ਦੇ ਕੈਰੈਕਟਰ ਸਾਰਿਆਂ ਦੇ ਕੈਰੈਕਟਰਸ ਨਾਲ ਰਿਲੇਟ ਕਰ ਪਾਣਗੇ ਸੋ ਸਾਡੀ ਕਹਾਣੀ ਦਾ ਹੀਰੋ ਹੀ ਬੇਸਿਕਲੀ ਕਹਾਣੀ ਹੈ ਅਸੀਂ ਤੇਹੀ ਕਾਵਾਂਗੇ ਜੀ 23 ਫਰਵਰੀ ਨੂੰ ਸਾਡੀ ਫਿਲਮ ਆ ਰਹੀ ਹੈ ਜੇ ਪੈਸਾ ਬੋਲਦਾ ਹੁੰਦਾ ਇੱਕ ਬਹੁਤ ਹੀ ਪਿਆਰੀ ਜੀ ਸਿੰਪਲ ਜੀ ਫੈਮਲੀ ਸਟੋਰੀ ਹੈ ਸੋ ਆਪਣੀ ਫੈਮਲੀ ਦੇ ਨਾਲ ਜਾਓ ਤੁਸੀਂ ਫਿਲਮ ਦੇਖੋ ਐ ਸਾਨੂੰ ਦੱਸੋ ਤੁਹਾਨੂੰ ਕਿਵੇਂ ਲੱਗੀ ਇਹ ਫਿਲਮ ਬੋਰਡ ਪਰ ਜਿਹੜੀ ਉਹ ਹਾਂਜੀ ਬੋਰਡ ਪਰ ਰਿਲੀਜ਼ ਹੋ ਰਹੀ ਹੈ ਜੀ ਅੱਜ ਹਰਮੰਦਰ ਸਾਹਿਬ ਆਇਆ ਬਹੁਤ ਵਧੀਆ ਲੱਗਦਾ ਹਮੇਸ਼ਾ ਜਦੋਂ ਆਉਂਦੇ ਆ ਨਾ ਇੱਥੋਂ ਬਲੇਸਿੰਗ ਲੈ ਕੇ ਜਾਂਦੇ ਆ ਮਤਲਬ ਇੱਕ ਅਲੱਗ ਹੀ ਸਰੂਰਮਾਨੂ ਹੁੰਦਾ ਹੈ ਇੱਕ ਅਲੱਗ ਹੀ ਮਤਲਬ ਪਤਾ ਨਹੀਂ ਕੀ ਉਹ ਹੈਗਾ ਜਿਹੜਾ ਅੰਦਰ ਆ ਜਾਂਦਾ ਤੇ ਚੰਗਾ ਲੱਗਦਾ ਹਮੇਸ਼ਾ ਅੱਖਾਂ 'ਚ ਹੰਝੂ ਆਉਂਦੇ ਆ ਜਦੋਂ ਇੱਥੇ ਆਉਂਦੇ ਆ ਤੇ ਬਲੈਸਿੰਗਸ ਹੁੰਦੀਆਂ ਨੇ ਪਰਮਾਤਮਾ ਦੀਆਂ ਕਿ ਇੱਥੇ ਜਦੋਂ ਵੀ ਅਸੀਂ ਫਿਲਮ ਦੇ ਟਾਈਮ ਆਉਨੇ ਤਾਂ ਸੱਚੀ ਸਾਡੀ ਫਿਲਮ ਨੂੰ ਬਹੁਤ ਵਾਈਗਰੂ ਵੱਲੋਂ ਪਰਮਾਤਮਾ ਵੱਲੋਂ ਮੇਰ ਹੁੰਦੀ ਆ ਕਿਸ ਤਰ੍ਹਾਂ ਦਾ ਕਿਰਦਾਰ ਹੈ ਇਸ ਵਿਲੰਮ ਦੇ ਵਿੱਚ ਜਿਹੜਾ ਮੇਨ ਕੈਰੈਕਟਰ ਰਾਣੀ ਇਹਾਨਾ ਨੇ ਇੱਕ ਕੈਰੈਕਟਰ ਪਲੇ ਕੀਤਾ ਉਹਨਾਂ ਦੀ ਮੈਂ ਜਠਾਣੀ ਦਾ ਕੈਰੈਕਟਰ ਤੇ ਰਾਣੀ ਜਠਾਣੀ ਦਾ ਮਤਲਬ ਜਠਾਣੀ ਦਾ ਕੈਰੈਕਟਰ ਹੈ ਬਹੁਤ ਅੱਛਾ ਕੈਰੈਕਟਰ ਹੈ ਜੋ ਰੀਅਲ ਲਾਈਫ ਦੇ ਵਿੱਚ ਜਿੱਦਾਂ ਦੇ ਕੈਰੈਕਟਰ ਹੁੰਦੇ ਨੇ ਬਿਲਕੁਲ ਓਦਾਂ ਦੇ ਕਿਉਂਕਿ ਜਦੋਂ ਮੈਂ ਉਹ ਕਰ ਰਹੀ ਸੀ ਸ਼ੂਟ ਤਾਂ ਮੈਨੂੰ ਲੱਗ ਰਿਹਾ ਸੀਗਾ ਕਿ ਸ਼ਾਇਦ ਮੈਂ ਉਹੀ ਹਾਂ ਜੋ ਮਤਲਬ ਕੈਰੈਕਟਰ ਪਲੇ ਕਰ ਰਹੀ ਹਾਂ ਤੇ ਮੈਨੂੰ ਉਹ ਪਿੰਡਾਂ ਦੇ ਵਿੱਚ ਜਿਹੜੇ ਆਲੇ ਦੁਆਲੇ ਦੇਖੇ ਹੋਏ ਕੈਰੈਕਟਰਸ ਸੀਗੇ ਉਹ ਜਿਉਣ ਦਾ ਮੌਕਾ ਮਿਲਿਆ ਆ ਸਾਡੀ 23 ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ ਜੀ ਫਿਲਮ ਬਹੁਤ ਪਿਆਰੀ ਫਿਲਮ ਹੈ ਜੇ ਪੈਸਾ ਬੋਲਦਾ ਹੁੰਦਾ ਸਾਡੀ ਜ਼ਿੰਦਗੀ ਦੇ ਵਿੱਚ ਪੈਸਾ ਹੀ ਇਮਤ ਨਹੀਂ ਰੱਖਦਾ ਸਬਸ਼ਤੇ ਵੀ ਇਮਤ ਰੱਖਦੇ ਨੇ